ਕੌਣ ਸੀ ਰਾਜਕੁਮਾਰੀ ਸ਼ੁਸ਼ੀਲ, ਜੋ ਬਾਬਾ ਬੰਦਾ ਸਿੰਘ ਬਹਾਦਰ ਜੀ ਨਾਲ ਵਿਆਹ ਕਰਵਾ ਕੇ ਬੀਬੀ ਸ਼ੁਸ਼ੀਲ ਕੌਰ ਬਣਦੀ ਹੈ? ਆਖਰ ਕਿਹੜੀ ਵਜ੍ਹਾ ਕਰਕੇ ਚੰਬੇ ਦੇ ਰਾਜੇ ਨੂੰ ਬਾਬਾ ਬੰਦਾ ਸਿੰਘ ਬਹਾਦਰ ਜੀ ਨਾਲ ਸਮਝੌਤਾ ਕਰਨ ਵੇਲੇ ਆਪਣੇ ਧੀ ਦੇ ਵਿਆਹ ਦੀ ਪੇਸ਼ਕਸ਼ ਰੱਖਣੀ ਪਈ? ਬਾਬਾ ਬੰਦਾ ਸਿੰਘ ਬਹਾਦਰ ਜੀ ਦੀ ਸ਼ਹਾਦਤ ਤੋਂ ਬਾਅਦ ਬੀਬੀ ਸ਼ੁਸ਼ੀਲ ਕੌਰ ਜੀ ਨਾਲ ਕੀ ਕੁਝ ਵਾਪਰਦਾ ਹੈ? ਬੀਬੀ ਸ਼ੁਸ਼ੀਲ ਕੌਰ ਜੀ ਦੀ ਸ਼ਹਾਦਤ ਦੀ ਅਸਲ ਕਹਾਣੀ ਕੀ ਹੈ? ਕੀ ਉਹਨਾਂ ਨੇ ਆਤਮ ਹੱਤਿਆ ਕੀਤੀ ਸੀ ਜਾਂ ਉਹ ਵੈਰੀਆਂ ਨਾਲ ਜੂਝਦੇ ਹੋਏ ਸ਼ਹੀਦ ਹੋਏ ਸਨ? ਬਾਬਾ ਬੰਦਾ ਸਿੰਘ ਬਹਾਦਰ ਜੀ ਦੀ ਸ਼ਹਾਦਤ ਤੋਂ ਬਾਅਦ ਉਹਨਾਂ ਨਾਲ ਕੀ ਕੁਝ ਵਾਪਰਦਾ ਹੈ? ਬਾਦਸ਼ਾਹ ਫਰੁਖਸ਼ੀਅਰ ਦੀ ਕੈਦ ਦੇ ਵਿੱਚ 3 ਸਾਲ ਤੱਕ ਬੀਬੀ ਸ਼ੁਸ਼ੀਲ ਕੌਰ ਜੀ ਨਾਲ ਕਿਹੋ ਜਿਹਾ ਸਲੂਕ ਕੀਤਾ ਜਾਂਦਾ ਰਿਹਾ, ਉਹਨਾਂ ਨੂੰ ਕੀ ਕੁਝ ਸਹਾਰਨਾ ਪਿਆ? ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਦੀ ਆਪਣੀ ਇਸ ਵੀਡੀਓ 'ਚ ਆਪਾਂ ਗੱਲ ਕਰਾਂਗੇ ਸਿੱਖ ਕੌਮ ਦੇ ਬਹੁਤ ਹੀ ਮਹਾਨ ਯੋਧੇ ਬਾਬਾ ਬੰਦਾ ਸਿੰਘ ਬਹਾਦਰ ਜੀ ਦੀ ਪਤਨੀ ਬੀਬੀ ਸ਼ੁਸ਼ੀਲ ਕੌਰ ਜੀ ਬਾਰੇ, ਜਿਨ੍ਹਾਂ ਦੇ ਬਾਰੇ 'ਚ ਸਾਨੂੰ ਇਤਿਹਾਸ ਵਿੱਚ ਬਹੁਤ ਹੀ ਘੱਟ ਪੜ੍ਹਨ ਤੇ ਸੁਣਨ ਨੂੰ ਮਿਲਦਾ ਹੈ। ਅਕਸਰ ਅਸੀਂ ਬਾਬਾ ਬੰਦਾ ਸਿੰਘ ਬਹਾਦਰ ਜੀ ਦੀ ਗੱਲ ਕਰਦੇ ਹਾਂ, ਉਹਨਾਂ ਦੇ ਪੁੱਤਰ ਬਾਬਾ ਅਜੇ ਸਿੰਘ ਜੀ ਦੀ ਗੱਲ ਕਰਦੇ ਹਾਂ, ਪਰ ਕਿਤੇ ਨਾ ਕਿਤੇ ਉਹਨਾਂ ਦੀ ਪਤਨੀ ਬੀਬੀ ਸ਼ੁਸ਼ੀਲ ਕੌਰ ਸਾਡੇ ਅੱਖੋਂ ਪਰੋਖੇ ਰਹਿ ਜਾਂਦੇ ਨੇ। ਤੇ ਅੱਜ ਦੀ ਆਪਣੀ ਇਸ ਵੀਡੀਓ 'ਚ ਆਪਾਂ ਉਹਨਾਂ ਬਾਰੇ ਹੀ ਗੱਲ ਕਰਾਂਗੇ ਤੇ ਖਾਸ ਕਰਕੇ ਗੱਲ ਕਰਾਂਗੇ ਉਹਨਾਂ ਦੇ ਅਕਾਲ ਚਲਾਣੇ ਬਾਰੇ, ਉਹਨਾਂ ਦੀ ਸ਼ਹਾਦਤ ਦੇ ਬਾਰੇ। ਹੁਣ ਤੱਕ ਅਸੀਂ ਆਪਣੇ ਇਤਿਹਾਸਕਾਰਾਂ ਕੋਲੋਂ, ਆਪਣੇ ਪ੍ਰਚਾਰਕਾਂ ਕੋਲੋਂ ਬੀਬੀ ਸ਼ੁਸ਼ੀਲ ਕੌਰ ਜੀ ਬਾਰੇ ਸਿਰਫ ਇੰਨਾ ਸੁਣਿਆ ਹੈ ਕਿ ਬਾਦਸ਼ਾਹ ਫਰੁਖਸ਼ੀਅਰ ਦੀ ਕੈਦ ਵਿੱਚ ਰਹਿੰਦੇ ਹੋਏ ਉਹਨਾਂ ਨੇ ਆਪਣੇ ਆਪ ਨੂੰ ਛੁਰਾ ਮਾਰ ਕੇ ਆਪਣੀ ਆਤਮ ਹੱਤਿਆ ਕਰ ਲਈ ਸੀ। ਤੇ ਮੈਂ ਖੁਦ ਵੀ ਆਪਣੇ YouTube ਤੇ Instagram channel ਉੱਪਰ ਇਸ ਨਾਲ ਸੰਬੰਧਿਤ ਇੱਕ ਰੀਲ ਬਣਾ ਕੇ ਅਪਲੋਡ ਕਰ ਚੁੱਕਾ ਹਾਂ। ਪਰ ਹਾਲ ਹੀ ਦੇ ਵਿੱਚ ਇੰਟਰਨੈਟ ਉੱਪਰ ਇੱਕ ਮੈਂ ਕਿਤਾਬ ਪੜ੍ਹੀ ਜਿਸ ਦਾ ਨਾਮ ਸੀ ਲਾਲ ਕਿਲੇ ਦੀ ਕੈਦਣ ਤੇ ਉਸਦੇ ਰਾਈਟਰ ਸਨ ਗਿਆਨੀ ਤਰਲੋਕ ਸਿੰਘ ਜੀ। ਉਹ ਆਪਣੀ ਕਿਤਾਬ ਵਿੱਚ ਲਿਖਦੇ ਨੇ ਕਿ ਬੀਬੀ ਸ਼ੁਸ਼ੀਲ ਕੌਰ ਜੀ ਬਾਦਸ਼ਾਹ ਫਰੁਖਸ਼ੀਅਰ ਦੀ ਕੈਦ ਦੇ ਵਿੱਚ ਮੁਗਲਾਂ ਨਾਲ ਲੜਦੇ ਹੋਏ ਸ਼ਹੀਦ ਹੋਏ ਸਨ। ਸੋ ਅੱਜ ਦੀ ਆਪਣੀ ਇਸ ਵੀਡੀਓ ਦੇ ਵਿੱਚ ਆਪਾਂ ਦੋਨੋਂ ਪੱਖਾਂ ਦੀ ਗੱਲ ਕਰਾਂਗੇ। ਸੋ ਉਸ ਤੋਂ ਪਹਿਲਾਂ ਆਪਾਂ ਜਾਣਾਂਗੇ ਕਿ ਆਖਰ ਬੀਬੀ ਸ਼ੁਸ਼ੀਲ ਕੌਰ ਜੀ ਕੌਣ ਸਨ ਤੇ ਕੀ ਹੈ ਉਹਨਾਂ ਦਾ ਪੂਰਾ ਇਤਿਹਾਸ ਤੇ ਕਿਵੇਂ ਉਹ ਇੱਕ ਰਾਜਕੁਮਾਰੀ ਤੋਂ ਸਿੰਘਣੀ ਬਣਦੇ ਹਨ। ਤੇ ਹੁਣ ਜ਼ਿਆਦਾ ਸਮਾਂ ਨਾ ਲੈਂਦੇ ਹੋਏ ਆਪਾਂ ਵਧਦੇ ਹਾਂ ਆਪਣੀ ਵੀਡੀਓ ਵੱਲ। ਬੀਬੀ ਸ਼ੁਸ਼ੀਲ ਕੌਰ ਜੀ ਚੰਬੇ ਦੇ ਰਾਜੇ ਰਾਜਾ ਉਦੇ ਸਿੰਘ ਜੀ ਦੀ ਧੀ ਸਨ। ਰਾਜਾ ਉਦੇ ਸਿੰਘ ਇੱਕ ਅਮਨ ਪ੍ਰਸਤ ਰਾਜਾ ਸੀ। ਉਸਨੇ ਪਹਿਲਾਂ ਤੋਂ ਹੀ ਬਾਬਾ ਬੰਦਾ ਸਿੰਘ ਬਹਾਦਰ ਜੀ ਦੀ ਬਹਾਦਰੀ ਦੇ ਕਿੱਸੇ ਸੁਣ ਰੱਖੇ ਸਨ, ਕਿਉਂਕਿ ਬਾਬਾ ਬੰਦਾ ਸਿੰਘ ਬਹਾਦਰ ਜੀ ਬਹੁਤ ਸਾਰੀਆਂ ਰਿਆਸਤਾਂ ਨੂੰ ਜਿੱਤ ਚੁੱਕੇ ਸਨ ਤੇ ਹੁਣ ਉਹਨਾਂ ਨੇ ਚੰਬੇ ਵੱਲ ਨੂੰ ਕੂਚ ਕੀਤਾ ਸੀ। ਜਦੋਂ ਬਾਬਾ ਬੰਦਾ ਸਿੰਘ ਬਹਾਦਰ ਜੀ ਚੰਬੇ ਪਹੁੰਚਦੇ ਨੇ ਤਾਂ ਚੰਬੇ ਦਾ ਰਾਜਾ ਉਦੇ ਸਿੰਘ ਬਾਬਾ ਬੰਦਾ ਸਿੰਘ ਬਹਾਦਰ ਜੀ ਦਾ ਕਿਸੇ ਵੀ ਤਰ੍ਹਾਂ ਦਾ ਵਿਰੋਧ ਕਰਨ ਦੀ ਥਾਂ ਤੇ ਉਹਨਾਂ ਦੇ ਅੱਗੇ ਸਮਝੌਤੇ ਦੀ ਪੇਸ਼ਕਸ਼ ਰੱਖਦਾ ਹੈ ਤੇ ਇਸ ਸਮਝੌਤੇ ਵਜੋਂ ਉਹ ਆਪਣੀ ਧੀ ਰਾਜਕੁਮਾਰੀ ਸ਼ੁਸ਼ੀਲ ਦਾ ਰਿਸ਼ਤਾ ਬਾਬਾ ਬੰਦਾ ਸਿੰਘ ਬਹਾਦਰ ਜੀ ਨਾਲ ਕਰਨਾ ਚਾਹੁੰਦਾ ਹੈ। ਪਹਿਲਾਂ ਤਾਂ ਬਾਬਾ ਬੰਦਾ ਸਿੰਘ ਬਹਾਦਰ ਜੀ ਇਸ ਰਿਸ਼ਤੇ ਵਾਸਤੇ ਨਾ ਕਰ ਦਿੰਦੇ ਨੇ। ਉਹਨਾਂ ਦਾ ਕਹਿਣਾ ਸੀ ਕਿ ਮੈਂ ਨਹੀਂ ਚਾਹੁੰਦਾ ਕਿ ਕੋਈ ਵੀ ਰਾਜਾ ਡਰ ਕਰਕੇ ਮੇਰੇ ਅੱਗੇ ਇਹੋ ਜਿਹੀ ਪੇਸ਼ਕਸ਼ ਰੱਖੇ। ਜਿਸ ਤੋਂ ਬਾਅਦ ਸ਼ਹਿਜ਼ਾਦੀ ਸ਼ੁਸ਼ੀਲ ਆਪ ਸਾਹਮਣੇ ਆਉਂਦੇ ਹਨ ਤੇ ਬਾਬਾ ਬੰਦਾ ਸਿੰਘ ਬਹਾਦਰ ਜੀ ਨੂੰ ਦੱਸਦੇ ਹਨ ਕਿ ਇਸ ਰਿਸ਼ਤੇ ਦੇ ਪਿੱਛੇ ਕਿਸੇ ਵੀ ਤਰ੍ਹਾਂ ਦਾ ਕੋਈ ਡਰ ਜਾਂ ਰਾਜਨੀਤਿਕ ਦਬਾਅ ਨਹੀਂ ਹੈ, ਸਗੋਂ ਇਹ ਤਾਂ ਉਹਨਾਂ ਦੇ ਪਿਤਾ ਰਾਜਾ ਉਦੇ ਸਿੰਘ ਜੀ ਦਾ ਨਿੱਜੀ ਫੈਸਲਾ ਹੈ। ਰਾਜਾ ਉਦੇ ਸਿੰਘ ਚਾਹੁੰਦਾ ਹੈ ਕਿ ਉਸ ਦੀ ਧੀ ਦਾ ਵਿਆਹ ਕਿਸੇ ਬਹਾਦਰ ਇਨਸਾਨ ਨਾਲ ਹੋਵੇ ਜੋ ਉਸ ਦੀ ਧੀ ਦੀ ਰੱਖਿਆ ਕਰ ਸਕੇ, ਕਿਉਂਕਿ ਹੁਣ ਤੱਕ ਜਿੰਨੇ ਵੀ ਮੁਗਲ ਸ਼ਾਸਕ ਹੋਏ ਹਨ ਜਾਂ ਮੁਗਲ ਹੋਏ ਹਨ, ਉਹ ਹਿੰਦੂਆਂ ਰਾਜੇ ਦੀਆਂ ਧੀਆਂ ਨੂੰ ਚੁੱਕ ਕੇ ਲੈ ਜਾਂਦੇ ਹਨ ਤੇ ਧੱਕੇ ਨਾਲ ਉਹਨਾਂ ਦਾ ਧਰਮ ਪਰਿਵਰਤਨ ਕਰਕੇ ਆਪਣੇ ਹਰਮਾਂ ਦੇ ਵਿੱਚ ਰੱਖ ਲੈਂਦੇ ਨੇ ਉਹਨਾਂ ਨੂੰ। ਰਾਜਾ ਉਦੇ ਸਿੰਘ ਦੱਸਦਾ ਹੈ ਕਿ ਉਹ ਬਾਬਾ ਬੰਦਾ ਸਿੰਘ ਬਹਾਦਰ ਜੀ ਦੀ ਪਤਨੀ ਦੇ ਰੂਪ ਵਿੱਚ ਆਪਣੀ ਧੀ ਨੂੰ ਬਹੁਤ ਸੁਰੱਖਿਅਤ ਮਹਿਸੂਸ ਕਰਦਾ ਹੈ। ਉਹ ਨਹੀਂ ਚਾਹੁੰਦਾ ਕਿ ਉਸ ਦੀ ਧੀ ਮੁਗਲਾਂ ਦੇ ਹਰਮ ਦਾ ਸ਼ਿੰਗਾਰ ਬਣੇ। ਹੁਣ ਮੁਗਲ ਆਪਣੇ ਹਰਮਾਂ ਦੇ ਵਿੱਚ ਔਰਤਾਂ ਦੇ ਨਾਲ ਕਿਹੋ ਜਿਹਾ ਸਲੂਕ ਕਰਦੇ ਆ, ਇਹਦੇ ਬਾਰੇ ਆਪਾਂ ਵੀਡੀਓ 'ਚ ਅੱਗੇ ਗੱਲ ਕਰਾਂਗੇ। ਖੈਰ, ਜਦੋਂ ਬਾਬਾ ਬੰਦਾ ਸਿੰਘ ਬਹਾਦਰ ਜੀ ਨੂੰ ਰਾਜਾ ਉਦੇ ਸਿੰਘ ਵੱਲੋਂ ਕੀਤੀ ਗਈ ਇਸ ਪੇਸ਼ਕਸ਼ ਦਾ ਪਤਾ ਲੱਗਦਾ ਹੈ ਤਾਂ ਉਹ ਇਹ ਪੇਸ਼ਕਸ਼ ਲੈ ਕੇ ਸਿੱਖੀ ਸਿਧਾਂਤਾਂ ਅਨੁਸਾਰ ਪੰਜਾਂ ਪਿਆਰਿਆਂ ਦੇ ਕੋਲ ਜਾਂਦੇ ਹਨ। ਇਹ ਪੰਜ ਪਿਆਰੇ ਰਾਜਾ ਉਦੇ ਸਿੰਘ ਜੀ ਨਾਲ ਬੈਠ ਕੇ ਪੂਰੀ ਗੱਲਬਾਤ ਕਰਦੇ ਹਨ, ਜਿਸ ਤੋਂ ਬਾਅਦ ਉਹਨਾਂ ਨੂੰ ਸਪਸ਼ਟੀਕਰਨ ਹੋ ਜਾਂਦਾ ਹੈ ਕਿ ਇਸ ਪੇਸ਼ਕਸ਼ ਪਿੱਛੇ ਕਿਸੇ ਵੀ ਤਰ੍ਹਾਂ ਦਾ ਕੋਈ ਡਰ ਜਾਂ ਰਾਜਨੀਤਿਕ ਦਬਾਅ ਨਹੀਂ ਹੈ। ਜਿਸ ਤੋਂ ਬਾਅਦ ਸਿੱਖੀ ਸਿਧਾਂਤਾਂ ਅਨੁਸਾਰ ਰਾਜਕੁਮਾਰੀ ਸੁਸ਼ੀਲ ਅਤੇ ਬਾਬਾ ਬੰਦਾ ਸਿੰਘ ਬਹਾਦਰ ਜੀ ਦਾ ਆਨੰਦ ਕਾਰਜ ਕੀਤਾ ਜਾਂਦਾ ਹੈ ਤੇ ਆਨੰਦ ਕਾਰਜ ਤੋਂ ਬਾਅਦ ਹੀ ਸ਼ਹਿਜ਼ਾਦੀ ਸੁਸ਼ੀਲ ਦਾ ਨਾਮ ਬੀਬੀ ਸੁਸ਼ੀਲ ਕੌਰ ਰੱਖਿਆ ਜਾਂਦਾ ਹੈ। ਡਾਕਟਰ ਗੰਡਾ ਸਿੰਘ ਜੀ ਅਨੁਸਾਰ 1711 ਦੇ ਵਿੱਚ ਬਾਬਾ ਬੰਦਾ ਸਿੰਘ ਬਹਾਦਰ ਜੀ ਦੇ ਘਰ ਬੀਬੀ ਸੁਸ਼ੀਲ ਕੌਰ ਜੀ ਦੀ ਕੁੱਖੋਂ ਇੱਕ ਪੁੱਤਰ ਦਾ ਜਨਮ ਹੁੰਦਾ ਹੈ, ਜਿਸ ਦਾ ਨਾਮ ਅਜੇ ਸਿੰਘ ਰੱਖਿਆ ਜਾਂਦਾ ਹੈ। ਹੁਣ ਇੱਧਰ ਜਿੱਥੇ ਇੱਕ ਪਾਸੇ ਬਾਬਾ ਬੰਦਾ ਸਿੰਘ ਬਹਾਦਰ ਜੀ ਦੇ ਘਰ ਖੁਸ਼ੀਆਂ ਆਈਆਂ ਨੇ, ਸਭ ਕੁਝ ਸਹੀ ਚੱਲ ਰਿਹਾ ਹੈ, ਉੱਧਰ ਦੂਜੇ ਪਾਸੇ ਦਿੱਲੀ ਵਿੱਚ ਬਹਾਦਰ ਸ਼ਾਹ ਤੋਂ ਬਾਅਦ ਫਰੁਖਸ਼ੀਅਰ ਦਿੱਲੀ ਦੇ ਤਖਤ ਤੇ ਬੈਠਦਾ ਹੈ ਤੇ ਦਿੱਲੀ ਦੇ ਤਖਤ ਤੇ ਬੈਠਣ ਤੋਂ ਬਾਅਦ ਹੀ ਉਹ ਸਿੱਖਾਂ ਦਾ ਖੁਰਾ ਖੋਜ ਮਿਟਾਉਣ ਵਾਸਤੇ ਆਪਣੇ ਸਭ ਤੋਂ ਕਾਬਲ ਤੇ ਬਹਾਦਰ ਜਰਨੈਲ ਅਬਦੁਲ ਸਮੁੰਦ ਖਾਨ ਨੂੰ ਪੰਜਾਬ ਦੀ ਕਮਾਨ ਉਹਦੇ ਹੱਥਾਂ ਵਿੱਚ ਦੇ ਦਿੰਦਾ ਹੈ। ਅਬਦੁਲ ਸਮੁੰਦ ਖਾਨ 1715 ਦੇ ਵਿੱਚ ਬਾਬਾ ਬੰਦਾ ਸਿੰਘ ਬਹਾਦਰ ਜੀ ਉੱਪਰ ਹਮਲਾ ਕਰ ਦਿੰਦਾ ਹੈ। ਉਸ ਵੇਲੇ ਬਾਬਾ ਬੰਦਾ ਸਿੰਘ ਬਹਾਦਰ ਜੀ ਗੁਰਦਾਸਪੁਰ ਦੇ ਨੇੜੇ ਇੱਕ ਪਿੰਡ ਗੁਰਦਾਸ ਨੰਗਲ ਵਿੱਚ ਰੁਕੇ ਹੁੰਦੇ ਹਨ। ਮੁਗਲਾਂ ਵੱਲੋਂ ਗੁਰਦਾਸ ਨੰਗਲ ਦੀ ਪੂਰੀ ਗੜ੍ਹੀ ਨੂੰ ਘੇਰਾ ਪਾ ਲਿਆ ਜਾਂਦਾ ਹੈ ਤੇ ਇਹ ਘੇਰਾ ਫਿਰ ਲਗਾਤਾਰ 8 ਮਹੀਨੇ ਤੱਕ ਚੱਲਦਾ ਹੈ। ਗੁਰਦਾਸ ਨੰਗਲ ਦੀ ਇਸ ਗੜ੍ਹੀ ਨੂੰ ਪਏ ਹੋਏ ਘੇਰੇ ਦੇ ਕਰਕੇ ਸਿੰਘਾਂ ਦੀ ਹਾਲਤ ਇਸ ਵੇਲੇ ਇਹੋ ਜਿਹੀ ਹੋ ਚੁੱਕੀ ਸੀ, ਜਿਹੜੀ ਹਾਲਤ ਕਿਸੇ ਵੇਲੇ ਗੁਰੂ ਸਾਹਿਬ ਦੇ ਵੇਲੇ ਜਦੋਂ ਅਨੰਦਪੁਰ ਸਾਹਿਬ ਦੇ ਕਿਲ੍ਹੇ ਨੂੰ ਘੇਰਾ ਪਿਆ ਸੀ, ਉਸ ਵੇਲੇ ਜੋ ਸਿੰਘਾਂ ਦੀ ਹੋਈ ਸੀ। ਗੜ੍ਹੀ ਦੇ ਅੰਦਰ ਅੱਜ ਰਾਸ਼ਨ ਮੁੱਕ ਚੁੱਕਾ ਸੀ ਤੇ ਭੁੱਖੇ ਪਿਆਸੇ ਸਿੰਘ ਮੁਗਲਾਂ ਦੇ ਨਾਲ ਲੜ ਰਹੇ ਸਨ। ਉੱਥੇ ਹੀ ਬੀਬੀ ਸੁਸ਼ੀਲ ਕੌਰ ਜੀ, ਉਹ ਵੀ ਭੁੱਖੇ ਪਿਆਸੇ ਆਪਣੇ 4 ਸਾਲਾ ਪੁੱਤਰ ਦੇ ਸਮੇਤ ਮੁਗਲ ਫੌਜਾਂ ਦੇ ਨਾਲ ਲੋਹਾ ਲੈ ਰਹੇ ਸਨ। ਹੁਣ ਇੱਥੇ ਇੱਕ ਗੱਲ ਨੋਟ ਕਰਨ ਵਾਲੀ ਆ ਕਿ ਆਖਰ ਬੀਬੀ ਸੁਸ਼ੀਲ ਕੌਣ ਸੀ? ਇੱਕ ਰਾਜਕੁਮਾਰੀ, ਮਹਿਲਾਂ ਦੇ ਵਿੱਚ, ਸੁੱਖ ਸਹੂਲਤਾਂ ਦੇ ਵਿੱਚ ਪਲੀ ਵਧੀ ਇੱਕ ਨਾਜ਼ੁਕ ਜਿਹੀ ਰਾਜਕੁਮਾਰੀ, ਜੋ ਅੱਜ ਖੰਡੇ ਬਾਟੇ ਦੀ ਪੌਲ ਲੈ ਕੇ ਇੱਕ ਸਿੰਘਣੀ ਬਣ ਚੁੱਕੀ ਸੀ, ਸਿੱਖ ਬੀਬੀਆਂ ਵਾਲਾ ਰੂਪ ਧਾਰਨ ਕਰ ਚੁੱਕੀ ਸੀ। ਤੇ ਅੱਜ ਇਸ ਰੂਪ ਦੇ ਵਿੱਚ ਉਹ ਜਿਹੜੀ ਨਾਜ਼ੁਕ ਜਿਹੀ ਰਾਜਕੁਮਾਰੀ ਸੀ, ਉਹ ਸੂਰਮਗਤੀ ਨਾਲ ਭਰ ਕੇ ਬੀਬੀ ਸੁਸ਼ੀਲ ਕੌਰ ਬਣ ਚੁੱਕੀ ਸੀ, ਜਿਸ ਨੂੰ ਹੁਣ ਨਾ ਭੁੱਖ ਦੀ ਪਰਵਾਹ ਸੀ ਨਾ ਪਿਆਸ ਦੀ, ਤੇ ਉਹ ਮੁਗਲਾਂ ਦਾ ਡਟ ਕੇ ਮੁਕਾਬਲਾ ਕਰ ਰਹੇ ਸਨ। ਅਖੀਰ ਦਸੰਬਰ 1715 ਨੂੰ ਬਾਬਾ ਬੰਦਾ ਸਿੰਘ ਬਹਾਦਰ ਜੀ ਨੂੰ, ਪੁੱਤਰ ਅਜੇ ਸਿੰਘ ਜੀ ਨੂੰ ਤੇ ਪਤਨੀ ਬੀਬੀ ਸੁਸ਼ੀਲ ਕੌਰ ਜੀ ਨੂੰ ਬਾਕੀ ਸਿੰਘਾਂ ਦੇ ਨਾਲ ਗ੍ਰਿਫਤਾਰ ਕਰ ਲਿਆ ਜਾਂਦਾ ਹੈ ਤੇ ਗ੍ਰਿਫਤਾਰੀ ਤੋਂ ਬਾਅਦ ਇਹਨਾਂ ਸਿੰਘਾਂ ਦਾ ਇੱਕ ਜਲੂਸ ਕੱਢਿਆ ਜਾਂਦਾ ਹੈ ਤੇ ਇਸ ਜਲੂਸ ਨੂੰ ਸਭ ਤੋਂ ਪਹਿਲਾਂ ਲਾਹੌਰ ਲੈ ਕੇ ਜਾਇਆ ਜਾਂਦਾ ਤੇ ਫਿਰ ਉਸ ਤੋਂ ਬਾਅਦ ਇਹ ਜਲੂਸ ਦਿੱਲੀ ਵੱਲ ਨੂੰ ਕੂਚ ਕਰਦਾ ਆ। ਫਰਵਰੀ 1716 ਨੂੰ ਇਹ ਜਲੂਸ ਦਿੱਲੀ ਲਾਲ ਕਿਲ੍ਹੇ ਵਿਖੇ ਪਹੁੰਚਦਾ। ਉੱਥੇ ਬਾਬਾ ਬੰਦਾ ਸਿੰਘ ਬਹਾਦਰ ਜੀ ਨੂੰ ਉਹਨਾਂ ਦੇ ਸਾਥੀ ਬਾਬਾ ਬਾਜ ਸਿੰਘ ਜੀ, ਬਾਬਾ ਅਲੀ ਸਿੰਘ ਜੀ ਤੇ ਬਾਬਾ ਮਾਲੀ ਸਿੰਘ ਜੀ ਦੇ ਨਾਲ ਤ੍ਰਿਪੋਲੀਆ ਜੇਲ੍ਹ ਵਿੱਚ ਰੱਖਿਆ ਜਾਂਦਾ ਤੇ ਬਾਕੀ ਦੇ ਸਿੰਘਾਂ ਨੂੰ ਕਤਲ ਕਰਨ ਵਾਸਤੇ ਸਰਬਾਹਾਂ ਖਾਂ ਕੋਤਵਾਲ ਦੇ ਕੋਲ ਭੇਜ ਦਿੰਦਾ ਆ। ਹੁਣ ਜਿਹੜਾ ਬਾਦਸ਼ਾਹ ਫਰੁਖਸ਼ੀਅਰ ਆ, ਇਹ ਜਦੋਂ ਬੀਬੀ ਸ਼ੁਸ਼ੀਲ ਕੌਰ ਜੀ ਨੂੰ ਦੇਖਦਾ ਆ ਤੇ ਉਹਨਾਂ ਦੇ ਸੁਹੱਪਣ ਉੱਪਰ, ਉਹਨਾਂ ਦੇ ਰੂਪ ਉੱਪਰ ਇਹ ਮੋਹਿਤ ਹੋ ਜਾਂਦਾ, ਬੇਈਮਾਨ ਹੋ ਜਾਂਦਾ ਤੇ ਇਸ ਕਰਕੇ ਬੀਬੀ ਸ਼ੁਸ਼ੀਲ ਕੌਰ ਜੀ ਨੂੰ ਬਾਬਾ ਅਜੇ ਸਿੰਘ ਜੀ ਦੇ ਨਾਲ ਆਪਣੇ ਹਰਮ ਦੇ ਵਿੱਚ ਕੈਦ ਕਰ ਲੈਂਦਾ ਆ। ਉੱਥੇ ਉਹਨਾਂ ਨੂੰ ਬਹੁਤ ਸਾਰੀਆਂ ਸੁੱਖ ਸਹੂਲਤਾਂ ਦਿੱਤੀਆਂ ਜਾਂਦੀਆਂ ਨੇ, ਬਹੁਤ ਸਾਰੇ ਲਾਲਚ ਦਿੱਤੇ ਜਾਂਦੇ ਨੇ ਤਾਂ ਜੋ ਇਸਲਾਮ ਨੂੰ ਕਬੂਲ ਕਰ ਲੈਣ, ਪਰ ਬੀਬੀ ਸ਼ੁਸ਼ੀਲ ਕੌਰ ਜੀ ਅੱਗੇ ਇਹ ਸਾਰਾ ਕੁਝ ਵਿਅਰਥ ਹੁੰਦਾ ਹੈ। ਉਹ ਆਪਣੇ ਉੱਚੇ ਸੁੱਚੇ ਆਚਰਣ ਤੋਂ ਕਿਣਕਾ ਭਰ ਵੀ ਨਹੀਂ ਥਿਰਕਦੇ, ਜਿਸ ਤੋਂ ਬਾਅਦ ਉਹਨਾਂ ਉੱਪਰ ਦਬਾਅ ਪਾਉਣਾ ਚਾਲੂ ਕਰ ਦਿੱਤਾ ਜਾਂਦਾ ਆ, ਉਹਨਾਂ ਨੂੰ ਡਰਾਵੇ ਦੇਣੇ ਸ਼ੁਰੂ ਕਰ ਦਿੱਤੇ ਜਾਂਦੇ ਆ, ਪਰ ਇਹਨਾਂ ਸਭ ਦਾ ਵੀ ਉਹਨਾਂ ਉੱਪਰ ਕੋਈ ਅਸਰ ਨਹੀਂ ਹੁੰਦਾ। ਇਸ ਤੋਂ ਬਾਅਦ ਉਹਨਾਂ ਨੂੰ ਇੱਕ ਝੂਠੀ ਕਹਾਣੀ ਵੀ ਸੁਣਾਈ ਜਾਂਦੀ ਆ ਕਿ ਉਹਨਾਂ ਦੇ ਪਤੀ ਨੇ ਇਸਲਾਮ ਕਬੂਲ ਕਰ ਲਿਆ ਏ, ਹੁਣ ਤੁਸੀਂ ਵੀ ਇਸਲਾਮ ਕਬੂਲ ਕਰ ਲਵੋ। ਜਿਸ ਦੇ ਜਵਾਬ ਵਿੱਚ ਬੀਬੀ ਸ਼ੁਸ਼ੀਲ ਕੌਰ ਜੀ ਕਹਿੰਦੇ ਆ ਕਿ ਇੱਕ ਸੱਚਾ ਸਿੱਖ ਆਪਣਾ ਸਿਰ ਤਾਂ ਵਢਾ ਸਕਦਾ ਆ, ਪਰ ਆਪਣਾ ਧਰਮ ਕਦੀ ਵੀ ਤਿਆਗ ਨਹੀਂ ਸਕਦਾ। ਮੁਗਲਾਂ ਨੇ ਹੁਣ ਤੱਕ ਜਿਨ੍ਹਾਂ ਸਿੰਘਾਂ ਨੂੰ ਸ਼ਹੀਦ ਕਰ ਦਿੱਤਾ ਸੀ, ਉਹ ਉਹਨਾਂ ਦੇ ਕਤਲ ਦੀਆਂ ਕਹਾਣੀਆਂ ਬੀਬੀ ਸ਼ੁਸ਼ੀਲ ਕੌਰ ਜੀ ਨੂੰ ਸੁਣਾਉਣ ਲੱਗੇ ਤਾਂ ਜੋ ਬੀਬੀ ਸ਼ੁਸ਼ੀਲ ਕੌਰ ਜੀ ਡਰ ਜਾਣ, ਪਰ ਬੀਬੀ ਸ਼ੁਸ਼ੀਲ ਕੌਰ ਜੀ ਦੇ ਉੱਪਰ ਇਹਨਾਂ ਦਾ ਵੀ ਕੋਈ ਅਸਰ ਨਾ ਹੋਇਆ। ਇਸ ਤੋਂ ਬਾਅਦ ਉਹ ਬੀਬੀ ਸ਼ੁਸ਼ੀਲ ਕੌਰ ਜੀ ਨੂੰ ਇੱਕ ਧਮਕੀ ਦਿੰਦੇ ਨੇ ਕਿ ਜੇਕਰ ਤੁਸੀਂ ਇਸਲਾਮ ਕਬੂਲ ਨਾ ਕੀਤਾ ਤਾਂ ਤੁਹਾਡੇ 4.5 ਸਾਲਾ ਪੁੱਤਰ ਨੂੰ ਤੁਹਾਡੇ ਪਤੀ ਦੇ ਨਾਲ ਹੀ ਕੋਹ ਕੋਹ ਕੇ ਸ਼ਹੀਦ ਕਰ ਦਿੱਤਾ ਜਾਊਗਾ। ਪਰ ਬੀਬੀ ਸ਼ੁਸ਼ੀਲ ਕੌਰ ਜੀ ਫਿਰ ਵੀ ਅਡੋਲ ਰਹਿੰਦੇ ਨੇ, ਜਿਸ ਤੋਂ ਬਾਅਦ ਬਾਬਾ ਬੰਦਾ ਸਿੰਘ ਬਹਾਦਰ ਜੀ ਦੇ ਨਾਲ ਉਹਨਾਂ ਦੇ ਪੁੱਤਰ ਬਾਬਾ ਅਜੇ ਸਿੰਘ ਜੀ ਨੂੰ ਕਤਲ ਕਰਨ ਦੇ ਹੁਕਮ ਜਾਰੀ ਕਰ ਦਿੱਤੇ ਜਾਂਦੇ ਨੇ। 9 ਜੂਨ 1716 ਨੂੰ ਬਾਬਾ ਬੰਦਾ ਸਿੰਘ ਬਹਾਦਰ ਜੀ ਨੂੰ ਉਹਨਾਂ ਦੇ 4.5 ਸਾਲਾ ਪੁੱਤਰ ਦੇ ਸਮੇਤ ਸ਼ਹੀਦ ਕਰ ਦਿੱਤਾ ਜਾਂਦਾ ਆ। ਸ਼ਹੀਦ ਕਰਨ ਤੋਂ ਪਹਿਲਾਂ ਮੁਗਲਾਂ ਵੱਲੋਂ ਬਾਬਾ ਅਜੇ ਸਿੰਘ ਜੀ ਨੂੰ ਜਿਉਂਦੀ ਜਾਨੇ ਹੀ ਉਹਨਾਂ ਦੇ ਸੀਨੇ ਦੇ ਵਿੱਚ ਖੰਜਰ ਮਾਰ ਕੇ ਉਹਨਾਂ ਦੇ ਕਲੇਜੇ ਨੂੰ ਬਾਹਰ ਕੱਢ ਕੇ ਬਾਬਾ ਬੰਦਾ ਸਿੰਘ ਬਹਾਦਰ ਜੀ ਦੇ ਮੂੰਹ ਵਿੱਚ ਪਾਇਆ ਜਾਂਦਾ ਆ। ਜਮੂਰਾਂ ਦੇ ਨਾਲ ਬਾਬਾ ਬੰਦਾ ਸਿੰਘ ਬਹਾਦਰ ਜੀ ਦੇ ਚਮੜੀ ਨੂੰ ਪੁੱਟਿਆ ਜਾਂਦਾ ਆ। ਲੋਹੇ ਦੀਆਂ ਦੋ ਸੀਖਾਂ ਨੂੰ ਗਰਮ ਕਰਕੇ ਉਹਨਾਂ ਦੀਆਂ ਅੱਖਾਂ ਕੱਢ ਦਿੱਤੀਆਂ ਜਾਂਦੀਆਂ ਨੇ। ਇਸ ਤਰ੍ਹਾਂ ਕੋਹ ਕੋਹ ਕੇ ਬਾਬਾ ਬੰਦਾ ਸਿੰਘ ਬਹਾਦਰ ਜੀ ਤੇ ਉਹਨਾਂ ਦੇ ਪੁੱਤਰ ਬਾਬਾ ਅਜੇ ਸਿੰਘ ਜੀ ਨੂੰ ਸ਼ਹੀਦ ਕਰ ਦਿੱਤਾ ਜਾਂਦਾ ਆ। ਹੁਣ ਇੱਥੇ ਇੱਕ ਗੱਲ ਸੋਚਣ ਵਾਲੀ ਆ ਕਿ ਬਾਬਾ ਬੰਦਾ ਸਿੰਘ ਬਹਾਦਰ ਜੀ ਨੂੰ ਫਰਵਰੀ ਦੇ ਵਿੱਚ ਦਿੱਲੀ ਲਿਆਂਦਾ ਗਿਆ, ਪਰ ਉਹਨਾਂ ਦੀ ਜਿਹੜੀ ਸ਼ਹਾਦਤ ਹੁੰਦੀ ਆ ਉਹ ਜੂਨ ਦੇ ਵਿੱਚ ਹੋ ਰਹੀ ਆ, ਯਾਨੀ ਤਕਰੀਬਨ ਤਕਰੀਬਨ 4 ਮਹੀਨੇ ਤੱਕ ਉਹਨਾਂ ਨੂੰ ਕੈਦ ਦੇ ਵਿੱਚ ਰੱਖਿਆ ਗਿਆ। ਹੁਣ ਸੋਚਣ ਵਾਲੀ ਗੱਲ ਇਹ ਆ ਕਿ ਉਹਨਾਂ ਨੂੰ ਇੰਨਾ ਸਮਾਂ ਕੈਦ ਵਿੱਚ ਕਿਉਂ ਰੱਖਿਆ ਗਿਆ। ਦਰਅਸਲ ਬਾਬਾ ਬੰਦਾ ਸਿੰਘ ਬਹਾਦਰ ਜੀ ਨੇ ਬਹੁਤ ਸਾਰੀਆਂ ਰਿਆਸਤਾਂ ਨੂੰ ਜਿੱਤਿਆ ਸੀ। ਹੁਣ ਮੁਗਲਾਂ ਦੇ ਮਨ ਵਿੱਚ ਇਹ ਸੀ ਕਿ ਬਾਬਾ ਬੰਦਾ ਸਿੰਘ ਬਹਾਦਰ ਜੀ ਦੇ ਕੋਲ ਬਹੁਤ ਸਾਰੀ ਧਨ ਦੌਲਤ ਵੀ ਹੋਊਗੀ, ਕਿਉਂਕਿ ਇਹਨਾਂ ਨੇ ਬਹੁਤ ਸਾਰੀਆਂ ਰਿਆਸਤਾਂ ਨੂੰ ਜਿੱਤਿਆ ਆ। ਹੁਣ ਮੁਗਲ ਉਹਨਾਂ ਨੂੰ ਆਪਣੀ ਕੈਦ ਵਿੱਚ ਰੱਖ ਕੇ ਉਹਨਾਂ ਉੱਪਰ ਤਸ਼ੱਦਦ ਕਰਦੇ ਰਹੇ ਆ, ਉਹਨਾਂ ਨੂੰ ਟੌਰਚਰ ਕਰਦੇ ਰਹੇ ਆ, ਉਹਨਾਂ ਕੋਲ ਬਕਾਉਣ ਵਾਸਤੇ ਕਿ ਸ਼ਾਇਦ ਉਹ ਕੁਝ ਬਕ ਪੈਣ ਤੇ ਉਹਨਾਂ ਦੇ ਹੱਥ 'ਚ ਕੋਈ ਵੱਡਾ ਖਜ਼ਾਨਾ, ਕੋਈ ਭਾਰੀ ਕੋਈ ਧਨ ਦੌਲਤ ਉਹਨਾਂ ਦੇ ਹੱਥ 'ਚ ਲੱਗੂਗੀ। ਪਰ ਅਫਸੋਸ ਕਿ ਸਾਨੂੰ ਇਤਿਹਾਸ ਦੇ ਵਿੱਚ ਇਹਨਾਂ 4 ਮਹੀਨਿਆਂ ਦੇ ਵਿੱਚ ਬਾਬਾ ਬੰਦਾ ਸਿੰਘ ਬਹਾਦਰ ਜੀ ਨਾਲ ਕੀ ਕੁਛ ਹੋਇਆ, ਇਹਦਾ ਕਿਤੇ ਵੀ ਸਾਨੂੰ ਕੋਈ ਜ਼ਿਕਰ ਨਹੀਂ ਮਿਲਦਾ। ਬਾਬਾ ਅਜੇ ਸਿੰਘ ਜੀ ਦੇ ਕਲਮ ਕੀਤੇ ਸੀਸ ਨੂੰ ਲਿਜਾ ਕੇ ਬੀਬੀ ਸ਼ੁਸ਼ੀਲ ਕੌਰ ਜੀ ਦੇ ਸਾਹਮਣੇ ਰੱਖ ਦਿੱਤਾ ਜਾਂਦਾ ਆ ਤੇ ਉਹਨਾਂ ਨੂੰ ਕਿਹਾ ਜਾਂਦਾ ਕਿ ਤੁਹਾਡੇ ਕੋਲ ਅਜੇ ਵੀ ਮੌਕਾ ਹੈ, ਇਹ ਦੋਨੋਂ ਤਾਂ ਚਲੇ ਗਏ, ਪਰ ਘੱਟੋ ਘੱਟ ਤੁਸੀਂ ਆਪਣੀ ਜਾਨ ਤਾਂ ਬਚਾ ਲਓ, ਅਜੇ ਵੀ ਮੌਕਾ ਹੈ, ਇਸਲਾਮ ਕਬੂਲ ਕਰ ਲਓ ਤੇ ਬਾਦਸ਼ਾਹ ਫਰੁਖਸ਼ੀਅਰ ਦੇ ਨਾਲ ਵਿਆਹ ਕਰਵਾ ਲਓ। ਆਪਣੇ 4.5 ਸਾਲਾ ਪੁੱਤਰ ਬਾਬਾ ਅਜੇ ਸਿੰਘ ਜੀ ਦਾ ਸੀਸ ਆਪਣੀ ਝੋਲੀ ਪਵਾ ਕੇ ਵੀ ਬੀਬੀ ਸ਼ੁਸ਼ੀਲ ਕੌਰ ਜੀ ਆਪਣੇ ਸਿਦਕ ਤੇ ਪੱਕੇ ਰਹਿੰਦੇ ਹਨ, ਡੋਲਦੇ ਨਹੀਂ। ਜਦੋਂ ਬਾਦਸ਼ਾਹ ਫਰੁਖਸ਼ੀਅਰ ਦੇ ਸਾਰੇ ਹੀਲੇ ਫੇਲ ਹੋ ਜਾਂਦੇ ਨੇ, ਉਹ ਬੀਬੀ ਸ਼ੁਸ਼ੀਲ ਕੌਰ ਜੀ ਨੂੰ ਇਸਲਾਮ ਕਬੂਲ ਨਹੀਂ ਕਰਵਾ ਪਾਉਂਦਾ, ਤਾਂ ਫਿਰ ਉਹ ਬੀਬੀ ਸ਼ੁਸ਼ੀਲ ਕੌਰ ਜੀ ਦੇ ਨਾਲ ਜ਼ਬਰਦਸਤੀ ਕਰਨੀ ਸ਼ੁਰੂ ਕਰ ਦਿੰਦਾ ਹੈ, ਧੱਕਾ ਕਰਨਾ ਸ਼ੁਰੂ ਕਰ ਦਿੰਦਾ ਹੈ ਤੇ ਜਿਸ ਦੇ ਵਿਰੋਧ ਵਿੱਚ ਬੀਬੀ ਸ਼ੁਸ਼ੀਲ ਕੌਰ ਜੀ ਇੱਕ ਕਟਾਰ ਲੈ ਕੇ ਆਪਣੇ ਪੇਟ 'ਚ ਮਾਰ ਕੇ ਆਤਮ ਹੱਤਿਆ ਕਰ ਲੈਂਦੇ ਨੇ। ਹੁਣ ਇਹ ਤਾਂ ਸੀ ਬੀਬੀ ਸ਼ੁਸ਼ੀਲ ਕੌਰ ਜੀ ਦੀ ਸ਼ਹਾਦਤ ਦਾ ਇੱਕ ਪੱਖ ਕਿ ਉਹਨਾਂ ਨੇ ਆਪਣੇ ਆਪ ਨੂੰ ਖੰਜਰ ਮਾਰ ਕੇ ਆਤਮ ਹੱਤਿਆ ਕਰ ਲਈ। ਹੁਣ ਆਪਾਂ ਗੱਲ ਕਰਾਂਗੇ ਬੀਬੀ ਸ਼ੁਸ਼ੀਲ ਕੌਰ ਜੀ ਦੇ ਦੂਜੇ ਪੱਖ ਦੀ, ਜਿਹਦੇ 'ਚ ਕਿਹਾ ਜਾਂਦਾ ਕਿ ਉਹ ਮੁਗਲਾਂ ਨਾਲ ਲੜ ਕੇ ਸ਼ਹੀਦ ਹੋਏ ਨੇ। ਜਿਵੇਂ ਕਿ ਮੈਂ ਪਹਿਲਾਂ ਦੱਸਿਆ, ਗਿਆਨੀ ਤਰਲੋਚਨ ਸਿੰਘ ਦੀ ਇੱਕ ਕਿਤਾਬ ਆ ਲਾਲ ਕਿਲ੍ਹੇ ਦੀ ਕੈਦਣ, ਉਹਦੇ ਵਿੱਚ ਇਸ ਗੱਲ ਦਾ ਜ਼ਿਕਰ ਕੀਤਾ ਗਿਆ ਤੇ ਇਹ ਕਿਤਾਬ ਇੰਟਰਨੈਟ ਉੱਪਰ ਅਵੇਲੇਬਲ ਹੈ, ਤੁਸੀਂ ਕਦੀ ਵੀ ਖੋਲ੍ਹ ਕੇ ਪੜ੍ਹ ਸਕਦੇ ਹੋ। ਹੁਣ ਆਪਾਂ ਫਿਰ ਗੱਲ ਉੱਥੋਂ ਸ਼ੁਰੂ ਕਰਾਂਗੇ ਕਿ ਜਦੋਂ ਬੀਬੀ ਸ਼ੁਸ਼ੀਲ ਕੌਰ ਜੀ ਨੂੰ ਗ੍ਰਿਫਤਾਰ ਕਰ ਲਿਆ ਜਾਂਦਾ ਆ। ਗਿਆਨੀ ਤਰਲੋਚਨ ਸਿੰਘ ਜੀ ਆਪਣੀ ਕਿਤਾਬ ਵਿੱਚ ਲਿਖਦੇ ਨੇ ਕਿ ਗ੍ਰਿਫਤਾਰ ਕਰਨ ਤੋਂ ਬਾਅਦ ਬੀਬੀ ਸ਼ੁਸ਼ੀਲ ਕੌਰ ਜੀ ਨੂੰ ਕਿਲ੍ਹੇ ਦੀ ਜਨਾਨਾ ਜੇਲ੍ਹ ਵਿੱਚ ਰੱਖਿਆ ਜਾਂਦਾ ਆ। ਹੁਣ ਜਿੱਥੇ ਬੀਬੀ ਸ਼ੁਸ਼ੀਲ ਕੌਰ ਜੀ ਨੂੰ ਜਨਾਨਾ ਜੇਲ੍ਹ ਵਿੱਚ ਰੱਖਿਆ ਜਾਂਦਾ, ਉੱਥੇ ਪਹਿਲਾਂ ਤੋਂ ਹੀ ਤਿੰਨ ਔਰਤਾਂ ਕੈਦ ਕੱਟ ਰਹੀਆਂ ਨੇ। ਉਹ ਤਿੰਨ ਔਰਤਾਂ ਕੌਣ ਨੇ, ਉਹਨਾਂ ਬਾਰੇ ਵੀ ਜਾਣਦੇ ਹਾਂ। ਹੁਣ ਇਹਨਾਂ ਤਿੰਨਾਂ ਔਰਤਾਂ ਬਾਰੇ ਜਾਣਨਾ ਤਾਂ ਜ਼ਰੂਰੀ ਆ ਕਿਉਂਕਿ ਇਹ ਔਰਤਾਂ ਵੀ ਅੱਗੇ ਚੱਲ ਕੇ ਬਹੁਤ ਅਹਿਮ ਰੋਲ ਨਿਭਾਉਂਦੀਆਂ ਨੇ। ਹੁਣ ਉੱਥੇ ਜੇਲ੍ਹ ਵਿੱਚ ਕੈਦ ਜਿਹੜੀ ਪਹਿਲੀ ਔਰਤ ਆ, ਉਹਦਾ ਨਾਮ ਆ ਸੋਨਾ ਤੇ ਉਹ ਸੋਨਾ ਜਿਹੜੀ ਆ ਮਥੁਰਾ ਦੇ ਇੱਕ ਪੰਡਤ ਦੀ ਪਤਨੀ ਆ, ਜਿਹਨੂੰ ਮਥੁਰਾ ਦਾ ਜਿਹੜਾ ਮੁਗਲ ਸ਼ਾਸਕ ਸੀ ਉਹਦੀ ਖੂਬਸੂਰਤੀ ਤੋਂ ਮੋਹਿਤ ਹੋ ਕੇ ਉਹਨੂੰ ਚੁੱਕ ਕੇ ਲੈ ਜਾਂਦਾ ਆ ਤੇ ਸੋਨਾ ਇੱਕ ਰਾਤ ਮੌਕਾ ਦੇਖ ਕੇ ਮਥੁਰਾ ਦੇ ਉਸ ਮੁਗਲ ਸ਼ਾਸਕ ਦੀ ਧੌਣ ਵੱਢ ਦਿੰਦੀ ਆ ਤੇ ਜਿਸ ਕਰਕੇ ਉਹਨੂੰ ਸਜ਼ਾ ਦੇਣ ਦੇ ਮਕਸਦ ਦੇ ਨਾਲ ਦਿੱਲੀ ਲਿਆ ਕੇ ਇੱਥੇ ਜੇਲ੍ਹ ਵਿੱਚ ਸੁੱਟ ਦਿੱਤਾ ਜਾਂਦਾ ਆ। ਹੁਣ ਜੇਲ੍ਹ ਦੇ ਵਿੱਚ ਜਿਹੜੀ ਦੂਸਰੀ ਔਰਤ ਆ, ਉਹਦਾ ਨਾਮ ਆ ਮੰਗਲੀ ਤੇ ਇਹ ਦਿੱਲੀ ਦੇ ਨੇੜੇ ਤੇੜੇ ਦੇ ਲਹਿੰਦੇ ਪਾਸੇ ਦੇ ਕੋਈ ਪਿੰਡ ਆ, ਉੱਥੋਂ ਦੀ ਔਰਤ ਆ। ਹੁਣ ਇਹਦੀ ਜਿਹੜੀ ਹਾਲਤ ਆ ਨਾ, ਇਹ ਬਹੁਤ ਹੀ ਤਰਸਯੋਗ ਆ ਕਿਉਂਕਿ ਮੁਗਲਾਂ ਵੱਲੋਂ ਜਦੋਂ ਇਹਨੂੰ ਚੁੱਕਿਆ ਗਿਆ ਆ, ਉਸ ਤੋਂ ਬਾਅਦ ਇਹਦੇ ਨਾਲ ਲਗਾਤਾਰ ਬਲਾਤਕਾਰ ਤੇ ਬਲਾਤਕਾਰ ਹੁੰਦਾ ਰਿਹਾ ਆ ਤੇ ਇਸ ਦੇ ਉੱਪਰ ਬਹੁਤ ਸਾਰਾ ਅੱਤਿਆਚਾਰ ਵੀ ਕੀਤਾ ਜਾਂਦਾ ਆ, ਜਿਸ ਦੇ ਕਾਰਨ ਅੱਜ ਇਹਦੀ ਹਾਲਤ ਅਰਧ ਪਾਗਲ ਵਰਗੀ ਹੋ ਗਈ ਆ ਤੇ ਇਸ ਤੋਂ ਬਾਅਦ ਬਲਾਤਕਾਰ ਕਰਨ ਤੋਂ ਬਾਅਦ, ਇਸ ਦੇ ਉੱਪਰ ਅੱਤਿਆਚਾਰ ਕਰਨ ਤੋਂ ਬਾਅਦ ਇਹਨੂੰ ਅੱਜ ਜੇਲ੍ਹ ਦੇ ਵਿੱਚ ਸੁੱਟ ਦਿੱਤਾ ਗਿਆ ਆ। ਹੁਣ ਜੇਲ੍ਹ ਦੇ ਵਿੱਚ ਜਿਹੜੀ ਤੀਸਰੀ ਕੈਦਣ ਆ, ਉਹ ਸਮਾਣੇ ਦੇ ਇੱਕ ਪੰਡਤ ਰਾਮਦਿਆਲ ਦੀ ਧੀ ਆ, ਜਿਹਦਾ ਨਾਮ ਭਜਨੀ ਆ। ਭਜਨੀ ਨੂੰ ਦਿਲਾਵਰ ਖਾਨ ਉਹਦੇ ਵਿਆਹ ਦੇ ਸਮੇਂ ਉਹਦੇ ਡੋਲੇ ਨੂੰ ਲੁੱਟ ਕੇ ਉਹਨੂੰ ਚੁੱਕ ਕੇ ਲੈ ਆਉਂਦਾ ਆ ਤੇ ਇਨਾਮ ਦੇ ਲਾਲਚ ਦੇ ਕਰਕੇ ਦਿਲਾਵਰ ਖਾਨ ਭਜਨੀ ਨੂੰ ਬਹਾਦਰ ਸ਼ਾਹ ਦੇ ਅੱਗੇ ਪੇਸ਼ ਕਰ ਦਿੰਦਾ ਆ। ਬਹਾਦਰ ਸ਼ਾਹ ਤੋਂ ਬਾਅਦ ਜਦੋਂ ਫਰੁਖਸ਼ੀਅਰ ਤਖਤ ਤੇ ਬੈਠਦਾ ਆ ਤਾਂ ਇਹ ਭਜਨੀ ਨੂੰ ਜੇਲ੍ਹ ਦੇ ਵਿੱਚ ਸੁਟਵਾ ਦਿੰਦਾ ਆ। ਹੁਣ ਇਹ ਜਿਹੜੀਆਂ ਤਿੰਨੇ ਔਰਤਾਂ ਨੇ, ਇਹ ਬੀਬੀ ਸ਼ੁਸ਼ੀਲ ਕੌਰ ਦੀਆਂ ਸਹੇਲੀਆਂ ਬਣ ਜਾਂਦੀਆਂ ਨੇ। ਇਸ ਤੋਂ ਅੱਗੇ ਗਿਆਨੀ ਤਰਲੋਕ ਸਿੰਘ ਜੀ ਆਪਣੀ ਕਿਤਾਬ ਵਿੱਚ ਲਿਖਦੇ ਨੇ ਕਿ ਜੋਧਪੁਰ ਦਾ ਇੱਕ ਰਾਜਾ ਆ ਅਜੀਤ ਸਿੰਘ ਤੇ ਉਹਦੀ ਇੱਕ ਬੇਟੀ ਸੀ ਜਿਸ ਦਾ ਨਾਂ ਸੀ ਰਾਜਕੁਮਾਰੀ ਇੰਦਰਾ ਕੁਮਾਰੀ। ਬਾਦਸ਼ਾਹ ਫਰੁਖਸ਼ੀਅਰ ਇੰਦਰਾ ਕੁਮਾਰੀ ਨੂੰ ਧੱਕੇ ਨਾਲ ਚੁੱਕ ਕੇ ਲੈ ਆਉਂਦਾ ਤੇ ਉਹਦੇ ਨਾਲ ਨਿਕਾਹ ਕਰਾਉਂਦਾ ਆ, ਜਦ ਕਿ ਇੰਦਰਾ ਕੁਮਾਰੀ ਦਾ ਰਿਸ਼ਤਾ ਪ੍ਰਤਾਪ ਸਿੰਘ ਨਾਂ ਦੇ ਇੱਕ ਰਾਜਕੁਮਾਰ ਨਾਲ ਪੱਕਾ ਹੋਇਆ ਹੁੰਦਾ ਆ। ਨਿਕਾਹ ਤੋਂ ਬਾਅਦ ਇੰਦਰਾ ਕੁਮਾਰੀ ਜਦੋਂ ਲਾਲ ਕਿਲ੍ਹੇ ਵਿੱਚ ਆਉਂਦੀ ਆ ਤਾਂ ਬਾਦਸ਼ਾਹ ਫਰੁਖਸ਼ੀਅਰ ਕੀ ਕਰਦਾ ਕਿ ਜਿਹੜੀਆਂ ਤਿੰਨ ਔਰਤਾਂ ਬੀਬੀ ਸ਼ੁਸ਼ੀਲ ਕੌਰ ਦੇ ਨਾਲ ਜਨਾਨਾ ਜੇਲ੍ਹ ਵਿੱਚ ਕੈਦ ਸਨ, ਉਹਨਾਂ ਵਿੱਚੋਂ ਭਜਨੀ ਨੂੰ ਬਾਹਰ ਕੱਢਦਾ ਆ ਤੇ ਇੰਦਰਾ ਕੁਮਾਰੀ ਦੀ ਸਾਂਭ ਸੰਭਾਲ ਵਾਸਤੇ, ਉਸ ਦੀ ਸੇਵਾ ਵਾਸਤੇ ਭਜਨੀ ਨੂੰ ਇੰਦਰਾ ਕੁਮਾਰੀ ਦੀ ਗੋਲੀ ਬਣਾ ਦਿੰਦਾ ਆ। ਹੁਣ ਜਿਹੜੀ ਭਜਨੀ ਆ, ਉਹ ਜਨਾਨਾ ਜੇਲ੍ਹ ਦੇ ਵਿੱਚ ਬੀਬੀ ਸ਼ੁਸ਼ੀਲ ਕੌਰ ਦੀ ਸੰਗਤ ਕਰਕੇ ਆਈ ਆ। ਉਸਨੇ ਬੀਬੀ ਸ਼ੁਸ਼ੀਲ ਕੌਰ ਜੀ ਕੋਲੋਂ ਬਾਬਾ ਬੰਦਾ ਸਿੰਘ ਬਹਾਦਰ ਜੀ ਦੀ ਬਹਾਦਰੀ ਦੇ ਕਿੱਸੇ ਸੁਣੇ ਨੇ, ਸਿੰਘਾਂ ਦੀਆਂ ਬਹਾਦਰੀਆਂ ਦੇ ਕਿੱਸੇ ਸੁਣੇ ਨੇ, ਉਹਨਾਂ ਦੀਆਂ ਸ਼ਹਾਦਤਾਂ ਦੇ ਕਿੱਸੇ ਸੁਣੇ ਨੇ ਤੇ ਇਹ ਸਾਰੀਆਂ ਸ਼ਹਾਦਤਾਂ ਦੇ ਕਿੱਸੇ, ਬਹਾਦਰੀਆਂ ਦੇ ਕਿੱਸੇ ਉਹ ਕੀ ਕਰਦੀ ਆ ਕਿ ਉਹ ਬਾਬਾ ਬੰਦਾ ਸਿੰਘ ਬਹਾਦਰ ਜੀ ਦੀ, ਸਿੰਘਾਂ ਦੀਆਂ ਸ਼ਹਾਦਤਾਂ ਦੇ, ਉਹਨਾਂ ਦੀਆਂ ਬਹਾਦਰੀਆਂ ਦੇ ਕਿੱਸੇ ਰਾਜਕੁਮਾਰੀ ਇੰਦਰਾ ਕੁਮਾਰੀ ਨੂੰ ਕਿੱਸੇ ਸੁਣਾਉਂਦੀ ਆ ਜਿਸ ਤੋਂ ਰਾਜਕੁਮਾਰੀ ਇੰਦਰਾ ਬਹੁਤ ਹੀ ਪ੍ਰਭਾਵਿਤ ਹੁੰਦੀ ਆ। ਹੁਣ ਬਾਦਸ਼ਾਹ ਫਰੁਖਸ਼ੀਅਰ ਦਾ ਜਿਹੜਾ ਵਜ਼ੀਰ ਆ, ਉਹ ਇੱਕ ਹਿੰਦੂ ਆ ਜਿਹਦਾ ਨਾਮ ਆ ਰਤਨ ਚੰਦ, ਤੇ ਉਹਦੀ ਇੱਕ ਧੀ ਆ ਪ੍ਰਭਾ, ਤੇ ਪ੍ਰਭਾ ਦਾ ਜਿਹੜਾ ਪਤੀ ਆ ਉਹ ਲਾਲ ਕਿਲ੍ਹੇ ਦੇ ਵਿੱਚ ਇੱਕ ਸਿਪਾਹੀ ਆ। ਰਾਜਕੁਮਾਰੀ ਇੰਦਰਾ ਕੀ ਕਰਦੀ ਆ, ਪ੍ਰਭਾ ਦੇ ਪਤੀ ਦੇ ਹੱਥ ਆਪਣੇ ਪਿਤਾ ਤੇ ਆਪਣੇ ਮੰਗੇਤਰ ਨੂੰ ਇੱਕ ਸੁਨੇਹਾ ਭੇਜਦੀ ਆ। ਹੁਣ ਸੁਨੇਹਾ ਉਹ ਕੀ ਭੇਜਦੀ ਆ? ਭਜਨੀ ਨੇ ਰਾਜਕੁਮਾਰੀ ਇੰਦਰਾ ਨੂੰ ਬਾਬਾ ਬੰਦਾ ਸਿੰਘ ਬਹਾਦਰ ਅਤੇ ਸਿੰਘਾਂ ਦੀ ਬਹਾਦਰੀ ਦੇ ਜਿਹੜੇ ਕਿੱਸੇ ਸੁਣਾਏ ਸਨ, ਰਾਜਕੁਮਾਰੀ ਇੰਦਰਾ ਪ੍ਰਭਾ ਦੇ ਪਤੀ ਨੂੰ ਉਹ ਕਿੱਸੇ ਜਾ ਕੇ ਆਪਣੇ ਪਿਤਾ ਅਤੇ ਆਪਣੇ ਮੰਗੇਤਰ ਨੂੰ ਸੁਣਾਉਣ ਲਈ ਕਹਿੰਦੀ ਆ ਤੇ ਨਾਲ ਇੱਕ ਵੰਗਾਰ ਵੀ ਭੇਜਦੀ ਆ ਕਿ ਸਿੰਘ ਤਾਂ ਅਜੇ ਅੱਜ ਉੱਠੇ ਨੇ ਤੇ ਤੁਸੀਂ ਤਾਂ ਰਾਜਪੂਤ ਘਰਾਣੇ ਤੋਂ ਹੋ, ਜਿਨ੍ਹਾਂ ਨੇ ਹਮੇਸ਼ਾ ਰਾਜ ਕੀਤਾ ਏ, ਤੇ ਜੇਕਰ ਇੱਕ ਇੱਕ ਸਿੰਘ ਸਵਾ ਸਵਾ ਲੱਖ ਉੱਪਰ ਭਾਰੀ ਪੈ ਸਕਦਾ ਆ, ਕੱਲਾ ਕੱਲਾ ਸਿੰਘ ਮੁਗਲਿਆ ਸਲਤਨਤ ਦੀਆਂ ਨੀਹਾਂ ਹਿਲਾ ਸਕਦਾ ਆ, ਤਾਂ ਤੁਸੀਂ ਤਾਂ ਰਾਜਪੂਤ ਘਰਾਣੇ 'ਚ ਹੋ, ਤੁਸੀਂ ਤਾਂ ਹਮੇਸ਼ਾ ਰਾਜ ਕੀਤਾ ਏ, ਤੇ ਕਿਉਂ ਅੱਜ ਤੁਹਾਡਾ ਖੂਨ ਠੰਡਾ ਹੋ ਚੁੱਕਾ ਏ ਕਿ ਤੁਸੀਂ ਆਪਣੀ ਧੀ ਨੂੰ ਇਹਨਾਂ ਮੁਗਲਾਂ ਦੀ ਕੈਦ 'ਚੋਂ ਨਹੀਂ ਛੁਡਾ ਸਕਦੇ? ਰਾਜਕੁਮਾਰੀ ਇੰਦਰਾ ਦੀ ਇਸ ਵੰਗਾਰ ਤੋਂ ਬਾਅਦ ਰਾਜਾ ਅਜੀਤ ਸਿੰਘ ਅਤੇ ਉਸ ਦਾ ਮੰਗੇਤਰ ਪ੍ਰਤਾਪ ਸਿੰਘ ਮਰੱਠਿਆਂ ਅਤੇ ਸੈਯਦ ਭਰਾਵਾਂ ਨੂੰ ਨਾਲ ਲੈ ਕੇ 1719 ਦੇ ਵਿੱਚ ਲਾਲ ਕਿਲ੍ਹੇ ਉੱਪਰ ਹਮਲਾ ਕਰ ਦਿੰਦੇ ਨੇ। ਲਾਲ ਕਿਲ੍ਹੇ ਦੇ ਅੰਦਰ ਭਗਦੜ ਮਚਾਉਣ ਵਾਸਤੇ ਉਹ ਜੇਲ੍ਹ ਦੇ ਬੂਹਿਆਂ ਨੂੰ ਤੋੜ ਦਿੰਦੇ ਨੇ ਤਾਂ ਕਿ ਕੈਦੀ ਵੀ ਸਾਰੇ ਬਾਹਰ ਆ ਜਾਣ। ਜੇਲ੍ਹਾਂ ਦੇ ਬੂਹੇ ਟੁੱਟਣ ਕਾਰਨ ਉਦੋਂ ਹੀ ਬੀਬੀ ਸ਼ੁਸ਼ੀਲ ਕੌਰ ਜੀ ਜੇਲ੍ਹ ਵਿੱਚੋਂ ਨਿਕਲਣ 'ਚ ਕਾਮਯਾਬ ਹੋ ਜਾਂਦੇ ਨੇ। ਹੁਣ ਮੈਂ ਇੱਕ ਗੱਲ ਇੱਥੇ ਦੱਸ ਦੇਵਾਂ ਕਿ ਇਹ ਸੈਯਦ ਭਰਾ ਉਹੀ ਨੇ ਜਿਨ੍ਹਾਂ ਨੇ ਪਹਿਲਾਂ ਬਾਦਸ਼ਾਹ ਫਰੁਖਸ਼ੀਅਰ ਨੂੰ ਦਿੱਲੀ ਦੇ ਤਖਤ ਉੱਪਰ ਬਿਠਾਇਆ ਸੀ, ਤੇ ਇਹੀ ਸੈਯਦ ਭਰਾ ਹੁਣ ਬਾਦਸ਼ਾਹ ਫਰੁਖਸ਼ੀਅਰ ਦੀਆਂ ਅੱਖਾਂ ਵੀ ਕੱਢਣਗੇ। ਕਿਲ੍ਹੇ ਉੱਪਰ ਹਮਲਾ ਹੁੰਦਾ ਆ, ਬਾਦਸ਼ਾਹ ਫਰੁਖਸ਼ੀਅਰ ਨੂੰ ਫੜ ਲਿਆ ਜਾਂਦਾ ਆ ਤੇ ਸੈਯਦ ਭਰਾਵਾਂ ਵੱਲੋਂ ਇਹਦੀਆਂ ਅੱਖਾਂ ਕੱਢ ਦਿੱਤੀਆਂ ਜਾਂਦੀਆਂ ਨੇ। ਵੈਸੇ ਇਤਿਹਾਸ ਵਿੱਚ ਇਸ ਗੱਲ ਦਾ ਜ਼ਿਕਰ ਆਉਂਦਾ ਆ ਕਿ ਬਾਦਸ਼ਾਹ ਫਰੁਖਸ਼ੀਅਰ ਦੀਆਂ ਅੱਖਾਂ ਕੱਢੀਆਂ ਗਈਆਂ ਸਨ, ਤੇ ਕਿਤਾਬ ਵਿੱਚ ਵੀ ਇਸ ਗੱਲ ਦਾ ਜ਼ਿਕਰ ਕੀਤਾ ਆ ਕਿ ਸੈਯਦ ਭਰਾਵਾਂ ਨੇ ਬਾਦਸ਼ਾਹ ਫਰੁਖਸ਼ੀਅਰ ਦੀਆਂ ਅੱਖਾਂ ਕੱਢੀਆਂ ਸਨ। ਸੋ ਹੋ ਸਕਦਾ ਕਿ ਇਹ ਜਿਹੜੀ ਜੂਝ ਕੇ ਸ਼ਹੀਦ ਹੋਣ ਵਾਲੀ ਗੱਲ ਆ, ਇਹ ਸੱਚ ਹੀ ਹੋਵੇ। ਖੈਰ, ਆਪਾਂ ਆਪਣੀ ਗੱਲ ਤੇ ਵਾਪਸ ਆਉਂਦੇ ਹਾਂ। ਬਾਦਸ਼ਾਹ ਫਰੁਖਸ਼ੀਅਰ ਦੀਆਂ ਅੱਖਾਂ ਕੱਢੇ ਜਾਣ ਤੋਂ ਬਾਅਦ ਜਦੋਂ ਉਸ ਨੂੰ ਫੜ ਕੇ ਲਿਜਾਇਆ ਜਾ ਰਿਹਾ ਹੁੰਦਾ ਤਾਂ ਬੁਰਜੀ ਦੇ ਪਿੱਛੋਂ ਇੱਕ ਜ਼ਖਮੀ ਔਰਤ ਬਾਦਸ਼ਾਹ ਫਰੁਖਸ਼ੀਅਰ ਉੱਪਰ ਹਮਲਾ ਕਰਦੀ ਆ। ਇਹ ਔਰਤ ਕੋਈ ਹੋਰ ਨਹੀਂ ਸਗੋਂ ਬੀਬੀ ਸ਼ੁਸ਼ੀਲ ਕੌਰ ਹੁੰਦੀ ਆ। ਉਹ ਆਪਣੀ ਤਲਵਾਰ ਦੇ ਇੱਕ ਝਟਕੇ ਨਾਲ ਬਾਦਸ਼ਾਹ ਫਰੁਖਸ਼ੀਅਰ ਦਾ ਹੱਥ ਵੱਢ ਸੁੱਟਦੀ ਆ। ਇਸ ਤੋਂ ਪਹਿਲਾਂ ਕਿ ਬੀਬੀ ਸ਼ੁਸ਼ੀਲ ਕੌਰ ਜੀ ਬਾਦਸ਼ਾਹ ਫਰੁਖਸ਼ੀਅਰ ਉੱਪਰ ਦੂਜਾ ਵਾਰ ਕਰਦੇ, ਮੁਗਲਾਂ ਦਾ ਇੱਕ ਸਿਪਾਹੀ ਅੱਗੇ ਹੋ ਕੇ ਬੀਬੀ ਸ਼ੁਸ਼ੀਲ ਕੌਰ ਜੀ ਨਾਲ ਲੜਨ ਲੱਗ ਜਾਂਦਾ ਹੈ। ਬੀਬੀ ਸ਼ੁਸ਼ੀਲ ਕੌਰ ਜੀ ਪਹਿਲਾਂ ਹੀ ਬਹੁਤ ਜ਼ਖਮੀ ਹਾਲਤ ਵਿੱਚ ਹੁੰਦੇ ਹਨ, ਇਸ ਲਈ ਉਹ ਥੋੜ੍ਹਾ ਜਿਹੀ ਲੜਾਈ ਤੋਂ ਬਾਅਦ ਮੁਗਲ ਸਿਪਾਹੀ ਬੀਬੀ ਸ਼ੁਸ਼ੀਲ ਕੌਰ ਜੀ ਦੇ ਢਿੱਡ ਵਿੱਚ ਤਲਵਾਰ ਮਾਰ ਕੇ ਉਹਨਾਂ ਨੂੰ ਸ਼ਹੀਦ ਕਰ ਦਿੰਦਾ ਹੈ। ਤੇ ਇਸ ਤੋਂ ਬਾਅਦ ਬੀਬੀ ਸ਼ੁਸ਼ੀਲ ਕੌਰ ਜੀ ਦੀ ਮ੍ਰਿਤਕ ਦੇਹ ਨੂੰ ਪਿੱਛੇ ਜਮਨਾ ਦੇ ਵਿੱਚ ਸੁੱਟ ਦਿੱਤਾ ਜਾਂਦਾ ਆ। ਤੇ ਇਹ ਸੀ ਬੀਬੀ ਸ਼ੁਸ਼ੀਲ ਕੌਰ ਜੀ ਦੀ ਸ਼ਹਾਦਤ ਦੇ ਨਾਲ ਸੰਬੰਧਿਤ ਦੂਜਾ ਪੱਖ। ਇਤਿਹਾਸ ਵਿੱਚ ਸਾਨੂੰ ਇਹ ਦੋਵੇਂ ਪੱਖ ਵੇਖਣ ਨੂੰ ਮਿਲਦੇ ਆ ਤੇ ਇਤਿਹਾਸਕਾਰਾਂ ਦਾ ਇਸ ਨੂੰ ਲੈ ਕੇ ਆਪਸ ਵਿੱਚ ਕਾਫੀ ਮਤਭੇਦ ਵੀ ਨੇ। ਕੋਈ ਬੀਬੀ ਸ਼ੁਸ਼ੀਲ ਕੌਰ ਜੀ ਦੀ ਆਤਮ ਹੱਤਿਆ ਵਾਲੇ ਪੱਖ ਨੂੰ ਸਹੀ ਮੰਨਦਾ ਆ ਤੇ ਕੋਈ ਜੂਝ ਕੇ ਸ਼ਹੀਦ ਹੋਣ ਵਾਲੇ ਪੱਖ ਨੂੰ ਸਹੀ ਮੰਨਦਾ ਆ। ਪਰ ਇਹ ਸਾਡੀ ਤਰਾਸਦੀ ਆ ਕਿ ਅਸੀਂ ਬੀਬੀ ਸ਼ੁਸ਼ੀਲ ਕੌਰ ਵਰਗੀ ਮਹਾਨ ਬੀਬੀ ਦਾ ਇਤਿਹਾਸ ਸਾਂਭ ਹੀ ਨਹੀਂ ਸਕੇ। ਤਾਂ ਹੀ ਤਾਂ ਸਾਡੇ ਵਿੱਚ ਇਹ ਸ਼ੰਕੇ ਨੇ, ਅੱਜ ਇਹ ਮਤਭੇਦ ਨੇ। ਬਾਕੀ ਹੁਣ ਇਹ ਮੈਂ ਤੁਹਾਡੇ ਤੇ ਛੱਡਦਾ ਕਿ ਤੁਹਾਨੂੰ ਦੋਨਾਂ ਵਿੱਚੋਂ ਕਿਹੜਾ ਪੱਖ ਜ਼ਿਆਦਾ ਸਹੀ ਲੱਗਦਾ। ਮੈਨੂੰ ਇੱਕ ਵਾਰ ਕਮੈਂਟ ਕਰਕੇ ਜ਼ਰੂਰ ਦੱਸਿਓ ਤੇ ਇਸ ਦੇ ਨਾਲ ਹੀ ਸਾਨੂੰ ਕਮੈਂਟ ਕਰਕੇ ਇਹ ਵੀ ਜ਼ਰੂਰ ਦੱਸਿਓ ਕਿ ਅਸੀਂ ਹੁਣ ਅਗਲੀਆਂ ਵੀਡੀਓ ਕਿਸ ਟੌਪਿਕ ਤੇ ਲੈ ਕੇ ਆਈਏ ਜਾਂ ਤੁਸੀਂ ਇਤਿਹਾਸ ਦਾ ਕਿਹੜਾ ਪੱਖ ਸਾਡੇ ਕੋਲੋਂ ਜਾਣਨਾ ਚਾਹੁੰਦੇ ਜੀ। ਅਸੀਂ ਕੋਸ਼ਿਸ਼ ਕਰਾਂਗੇ ਕਿ ਉਹਨਾਂ ਉੱਪਰ ਅਸੀਂ ਜਲਦੀ ਤੋਂ ਜਲਦੀ ਵੀਡੀਓ ਬਣਾ ਕੇ ਤੁਹਾਡੇ ਸਾਹਮਣੇ ਪੇਸ਼ ਹੋਈਏ। ਸੋ ਅੱਜ ਦੀ ਵੀਡੀਓ ਦੇ ਵਿੱਚ ਬਸ ਇੰਨਾ ਹੀ। ਜੇਕਰ ਵੀਡੀਓ ਵਧੀਆ ਲੱਗੀ ਤਾਂ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ ਤਾਂ ਜੋ ਹੋਰ ਵੀ ਲੋਕ ਜਿਹੜੇ ਨੇ ਬੀਬੀ ਸ਼ੁਸ਼ੀਲ ਕੌਰ ਜੀ ਦੇ ਇਤਿਹਾਸ ਬਾਰੇ ਜਾਣੂ ਹੋ ਸਕਣ। ਜੇ ਵੀਡੀਓ ਵਧੀਆ ਲੱਗੀ ਤਾਂ ਇਹਨੂੰ ਦੂਜਿਆਂ ਨਾਲ ਸ਼ੇਅਰ ਕਰਨਾ ਨਾ ਭੁੱਲਿਓ। ਹੋ ਸਕੇ ਤਾਂ ਵੱਧ ਤੋਂ ਵੱਧ ਸ਼ੇਅਰ ਕਰਿਓ ਤਾਂ ਜੋ ਬਾਕੀ ਲੋਕ ਵੀ ਬੀਬੀ ਸ਼ੁਸ਼ੀਲ ਕੌਰ ਜੀ ਬਾਰੇ ਜਾਣ ਸਕਣ। ਬਾਕੀ ਲਾਈਕ ਤੇ ਕਮੈਂਟ ਕਰਨਾ ਨਾ ਭੁੱਲਿਓ ਤੇ ਚੈਨਲ ਨੂੰ ਸਬਸਕ੍ਰਾਈਬ ਕਰਕੇ ਸਾਡੇ ਹੌਸਲੇ ਨੂੰ ਜ਼ਰੂਰ ਵਧਾਉਂਦੇ ਰਹੋ। ਧੰਨਵਾਦ।